ਸਤਿ ਸ਼੍ਰੀ ਅਕਾਲ ਜੀ, Kissan pashu palak ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚੇ ਆ ਪਿੰਡ ਤੁੰਗਾਹੇੜੀ, ਤਹਿਸੀਲ ਰਾਏਕੋਟ ਤੇ ਜ਼ਿਲ੍ਹਾ ਲੁਧਿਆਣਾ। ਛੇ ਗਾਵਾਂ ਦਿਖਾਵਾਂਗੇ, ਛੇਆਂ ਚੋਂ ਪੰਜ ਦਿਖਾਵਾਂਗੇ ਜਰਸੀ ਤੇ ਇੱਕ ਦਿਖਾਵਾਂਗੇ ਐਚ ਐਫ। ਦੋ ਤੋਕੜਾ ਗੱਬਣਾ, ਦੋ ਤਾਜ਼ੀਆਂ ਦਿਖਾਵਾਂਗੇ ਤੇ ਦੋ ਦਿਖਾਵਾਂਗੇ ਆਪਾਂ ਜੇ ਗੱਲ ਕਰ ਲਈਏ ਸੱਜਣੋ ਗੱਬਣਾ ਸੂਣ ਦੇ ਬਿਲਕੁਲ ਨੇੜ। ਬਾਕੀ ਗੱਲਬਾਤ ਬਾਈ ਨਾਲ ਕਰਾ ਦੂੰਗਾ। ਜਿਹੜਾ ਰੇਟ ਆ, ਰੇਟ ਅੱਜ ਦਾ ਬਿਲਕੁਲ ਐ ਮੰਨ ਲਓ ਵੀ ਸਮੇਂ ਦੇ ਹਿਸਾਬ ਨਾਲ ਰੇਟ ਆ ਜਿਹੜਾ ਬਾਈ ਹੋਰਾਂ ਦਾ ਬਿਲਕੁਲ ਘੱਟ ਹੋਊਗਾ। ਤੇ ਬਾਕੀ ਬਾਈ ਨਾਲ ਕਰਾਉਣੇ ਆ ਗੱਲਬਾਤ, ਕੱਲੀ ਕੱਲੀ ਖੋਲ ਕੇ ਤੋਰ ਕੇ ਦਿਖਾ ਦਾਂਗੇ ਤੇ ਕੱਲੀ ਕੱਲੀ ਦਾ ਜਿਹੜਾ ਰੇਟ ਆ, ਰੇਟ ਆਪਾਂ ਵੀਡੀਓ 'ਚ ਹੀ ਕਰਾ ਦਾਂਗੇ। ਆ ਜਾ ਲਾਡੀ ਫਿਰ, ਹੋਰ ਕਿਵੇਂ ਆ?
ਵਧੀਆ ਬਾਈ, ਸਤਿ ਸ੍ਰੀ ਅਕਾਲ ਜੀ।
ਚੜ੍ਹਦੀ ਕਲਾ?
ਹਾਂਜੀ ਬਾਈ, ਚੜ੍ਹਦੀ ਕਲਾ ਜੀ।
ਆ ਦੋ ਆਪਣੇ ਕੋਲ ਅੱਜ ਤੋਕੜਾਂ ਗੱਬਣਾ ਹਨਾ?
ਹਾਂਜੀ ਵੀਰੇ, ਤੋਕੜ ਗੱਭਣਾ ਭਾ ਬਾਈ ਆਪਣਾ ਘੱਟ ਤੋਂ ਘੱਟ ਪੱਚੀ ਕੁ ਹਜ਼ਾਰ ਤੋਂ ਹੋਊਗਾ ਜੀ, ਸੰਤਾਲੀ ਕੁ ਤੱਕ ਜੀ।
ਭਾਅ ਕਿੰਨੇ ਤੋਂ ਕਿੰਨਾ ਕੁ ਹੋਊਗਾ? ਪੱਚੀ ਕੁ ਤੋਂ ਲਾ ਕੇ ਚਾਲੀ ਪੰਤਾਲੀ ਤੱਕ ਆ।
ਹਾਂਜੀ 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 ਵੀਰੇ।
ਕਰ ਲਈਏ ਇਧਰੋਂ ਇੱਕ ਬੰਨੇ ਸ਼ੁਰੂ। ਆ ਤੋਰ ਖੋਲ ਕੇ ਇਹਨੂੰ। ਸੂਆ ਕਿਹੜਾ ਬਾਈ ਦਾ?
ਸੂਆ ਬਾਈ ਇਹਦਾ ਪਹਿਲਾ ਹੀ ਆ।
ਸੂਆ ਪਹਿਲਾਂ, ਵੱਡੀ ਬੁੱਢੀ ਬਹੁਤ ਆ ਪਹਿਲਣ ਦੇ ਹਿਸਾਬ ਨਾਲ।
ਹਾਂਜੀ ਬਾਈ।
ਕਿਹੜੀ ਕਿਹੜੀ ਕੰਪਨੀ ਆ ਗਈ ਇਹ?
ਇਹ ਬਾਈ ਜਰਸੀ ਤੇ ਸਾਹੀਵਾਲ ਕ੍ਰਾਸ ਚ ਆ।
ਸੂਈ ਹੋਈ ਆ?
ਛੇ ਦੰਦ ਵੀਰੇ, ਹਾਜ਼ਰੀ ਆ ਬਿਲਕੁਲ।
ਸੂਣ ਦੇ ਨੇੜ।
ਹਾਂਜੀ ਹਾਂਜੀ।
ਦੰਦਾਂ 'ਚ ਆ ਗਈ ਛੇ ਦੰਦ, ਸੂਆ ਪਹਿਲਾ, ਕੱਦ ਆ ਗਿਆ ਫੁੱਲ ਵੱਡਾ ਤੇ ਥਣ ਦਾ ਸਾਈਜ਼ ਆ ਜਿਹੜਾ ਉਹ ਹੈਗਾ ਜਿਵੇਂ ਆਪਾਂ ਕਹਿ ਲਈਏ ਮੱਝਾਂ ਨਾਲ ਦਾ।
ਹਾਂਜੀ।
ਦੰਦਾਂ 'ਚ ਛੇ ਦੰਦ ਆ, ਪਹਿਲਣ ਹੈ ਤੇ ਆ ਗਈ ਬਾਈ ਕਹਿੰਦਾ ਸਾਹੀਵਾਲ ਤੇ ਜਰਸੀ ਦਾ ਕ੍ਰਾਸ। ਰੰਗ ਰੂਪ ਦੀ ਬਹੁਤ ਸ਼ਾਨਦਾਰ ਆ ਤੇ ਕੱਦ ਵਿੱਡ ਵੀ ਫੁੱਲ ਵੱਡਾ ਤੇ ਭਲ ਕਰ ਗਈ ਥੋੜੀ ਬਹੁਤੀ।
ਨਹੀਂ ਬਾਈ, ਉਦਾਂ ਹੀ ਆ ਲੈ ਬਾਈ, ਐਵੇਂ ਆਦਾ ਪਲ ਪੁਲ ਨਹੀਂ ਹੈਗੀ ਕੋਈ, ਗੱਠ ਗੰਢ ਨਹੀਂ ਹੈਗੀ, ਥਣ ਥੂਣ ਚੰਗਾ ਲੱਗਿਆ।
ਠੀਕ ਹੈ ਗੱਲ। ਹਾਂ, ਥਣ ਤਾਂ ਐਂ ਸਮਝ ਲਾ ਵੀ ਮੱਝਾਂ ਨਾਲ ਦਾ ਹੀ ਲੱਗਿਆ ਤਕਰੀਬਨ ਤਕਰੀਬਨ।
ਹਾਂ ਜੀ ਹਾਂ ਹਾਂ।
ਦਿਨ ਕਿੰਨੇ ਕੁ ਕੱਢ ਸਕਦੀ ਆ ਇਹ?
ਦਿਨ ਬਾਈ ਦੇ ਟਪਾ ਵੀ ਸਕਦੀ ਆ, ਸੂ ਵੀ ਸਕਦੀ ਆ ਵੀਰੇ।
ਠੀਕ ਹੈ ਗੱਲ।
ਹਾਂਜੀ
ਉਹ ਗਾਵਾਂ ਦਾ ਸੀਨ ਇਹ ਹੁੰਦਾ ਵੀ ਇਹ ਛੇਤੀ ਬਣ ਜਾਂਦੀਆਂ ਨੇ ਨਾ, ਮੌਕੇ ਦੀ ਤਿਆਰ ਹੋ ਜਾਂਦੇ ਨੇ ਸੂਣ ਸੂਣ ਦੇ ਵੇਲੇ।
ਹਾਂਜੀ ਹਾਂਜੀ ਹਾਂਜੀ। ਪੰਜ ਸੱਤ ਦਿਨ ਟਪਾ ਵੀ ਸਕਦੀ ਆ ਊਂ ਤਾਂ।
ਠੀਕ ਹੈ ਗੱਲ, ਵੀ ਦੋ ਚਾਰ ਦਿਨ ਕੱਢ ਸਕਦੀ ਆ।
ਕੱਢ ਸਕਦੀ ਆ ਜੀ।
ਪੈਸੇ ਕਿੰਨੇ ਲਵਾਂਗੇ ਇਹਦੇ?
ਇਹਦਾ ਬਾਈ ਸੰਤਾਲੀ ਹਜ਼ਾਰ ਰੁਪਈਆ।
ਇਹਦਾ ਮੁੱਲ ਹੈਗਾ ਸੰਤਾਲੀ। ਮਾਨਤਾਨ
ਬਸ ਲੈਣ ਦੇਣ ਵਾਲਾ ਹੀ ਆ ਵੀਰੇ, ਛੋੜ ਛੱਪਾ ਕਰ ਦਿਆਂਗੇ ਆਪਾਂ ਜਮਾ ਆਪਣੇ।
ਠੀਕ ਹੈ ਗੱਲ, ਮਾਨਤਾਨ ਛੋਟ ਛੱਪਾ ਬਾਈ ਕਹਿੰਦਾ ਕਰ ਦਾਂਗੇ। ਕੱਦ ਆ ਗਿਆ ਫੁੱਲ ਡਬਲ, ਜਰਸੀ ਤੇ ਸਾਹੀਵਾਲ ਦੇ ਕ੍ਰੋਸ ਅੰਗ ਚ ਆ ਗਈ। ਸੁਭਾਅ ਦੀ ਠੰਡੀ ਆ?
ਹਾਂ ਵੀਰੇ, ਠੰਡੀ ਸੀਲ।
ਆ ਸੁਭਾਅ ਦੀ ਆ ਗਈ ਠੰਡੀ ਸੀਲ। ਤੇ ਹੁਣ ਆਪਾਂ ਤੁਹਾਨੂੰ ਦਿਖਾ ਦੇਣਾ ਦੋ ਨੰਬਰ ਵਾਲੀ ਜਰਸੀ, ਇਹ ਵੀ ਸੂਈ ਹੋਈ ਆ?
ਹਾਂ ਬਈ, ਇਹ ਰਾਤ ਸੂਈ ਆ, ਬੱਛੀ ਮਗਰਾ।
ਨਾਲ ਬੱਛੀ ਆ ਇਹਦੇ।
ਹਾਂਜੀ ਹਾਂ, ਨਾਲ ਬੱਛੀ।
ਆ ਨਾਲ ਇਹਦੇ ਸੱਜਣੋਂ ਬੱਛੀ ਵੀ ਜਰਸੀ ਕੰਪਨੀ ਜੀ ਪੈਂਦੀ ਆ, ਰਾਤ ਦੀ ਸੂਈ ਆ। ਜੇਰ ਜੱਪਾ ਡਾਨਾ ਬਾਈ?
ਹਾਂ ਵੀਰੇ, ਮਾਲ ਆਇਆ ਵੀ ਰਾਤ ਹੀ ਆ ਵੀਰੇ।
ਠੀਕ ਆ ਗੱਲ।
ਹਾਂਜੀ।
ਆ ਜੇਰ ਜੱਪਾ ਬਾਈ ਕਹਿੰਦਾ ਡਨ ਆ ਸਾਰਾ ਤੇ ਮਾਲ ਪਹੁੰਚਿਆ ਵੀ ਰਾਤ ਹੀ ਆ। ਕਿੰਨਾ ਕੁ ਦੁੱਧ ਪਾ ਸਕਦੀ ਆ ਇਹ?
ਵੀਰੇ ਇਹਨੂੰ ਚਾਹੀਦਾ ਯਾਰ ਪੰਦਰਾਂ ਸੋਲਾਂ ਕਿੱਲੋ ਆਰਾਮ ਨਾਲ ਵੀਰੇ।
ਆ ਜਿਹੜੇ ਹਿਸਾਬ ਨਾਲ ਆਰਡਰ ਕੁਆਲਿਟੀ ਆ ਗਈ ਹੈ ਨਾ, ਇਹ ਪਿਓਰ ਜਰਸੀ ਚ ਆ ਗਈ।
ਹਾਂ ਹਾਂ, ਚਵਾਈ ਚਵੂਈ। ਹਾਂ, ਚਵਾਈ ਬਹੁਤ ਵਧੀਆ ਵੀਰੇ।
ਆ ਲਿਆ ਬਾਈ ਸੂਆ ਦੂਜਾ ਦਾ।
ਦੂਜਾ ਵੀਰੇ।
ਆ ਸੂਆ ਆ ਗਿਆ ਦੂਜਾ ਤੇ ਨਾਲ ਇਹਦੇ ਆ ਗਈ ਸੱਜਣੋਂ ਬੱਛੀ। ਜੇ ਗੱਲ ਕਰ ਲਈਏ ਆਰਡਰ ਰੱਖੂਗੀ ਬਿਲਕੁਲ ਨਾਲ ਲੱਗਵਾਂ ਜਾਂ ਫਿਕਸ ਜਾਂ ਆਰਡਰ ਕਹਿ ਸਕਦੇ ਆ ਆਪਾਂ, ਟੁੱਟਵਾਂ ਨਹੀਂ ਰੱਖਦੀ ਕਿਸੇ ਵੀ ਪੱਖ ਤੋਂ। ਤੇ ਜਿਹੜੀ ਫੈਟ ਹੁੰਦੀ ਆ, ਫੈਟ ਇਹਨਾਂ ਦੀ ਤਕਰੀਬਨ ਤਕਰੀਬਨ ਮੱਝਾਂ ਦੇ ਏੜ ਗੇੜ ਜੀ ਆ ਜਾਂਦੀ ਆ ਨਾ।
ਹਾਂਜੀ ਹਾਂਜੀ ਹਾਂਜੀ।
ਚਵਾਈ ਦੀ ਕਿਵੇਂ ਆ ਇਹ?
ਚਵਾਈ ਦੀ ਇੱਕ ਨੰਬਰ ਆ ਵੀਰੇ, ਬਾਹਲੀ ਮੋਟੀ ਧਾਰ ਆ।
ਅਤੇ ਆਰਡਰ ਰੱਖਦੀ ਆ ਚੰਗਾ ਹਨਾ, ਜਿੱਡੀ ਕਾ ਆਪਾਂ ਕਹਿ ਸਕਦੇ ਹਾਂ ਵੀ ਓਡਾ ਕੀ ਆਰਡਰ, ਇੱਥੋਂ ਚੈੱਕ ਕਰ ਸਕਦੇ ਹੋ।
ਪੂਰਾ ਨਾ ਪੂਰੇ ਵਧੀਆ। ਹਾਂਜੀ ਹਾਂਜੀ।
ਆਰਡਰ ਇਹਦਾ ਆ ਗਿਆ ਸੱਜਣੋ ਅੱਗੇ ਪਿੱਛੇ ਦਾ, ਤੇ ਨਾਲ ਵੀ ਇਹਦੇ ਜੇ ਗੱਲ ਕਰ ਲਈਏ ਨਾ, ਨਾੜੂਆ ਵੀ ਨਾਲ ਆ ਤੇ ਪਿਓਰ ਜਰਸੀ ਦੇ ਵਿੱਚ ਬੱਚੀ ਆ ਗਈ ਨਾਲ ਇਹਦੇ, ਇੱਕ ਨਾਲ ਇੱਕ ਆਪਾਂ ਕਹਿ ਸਕਦੇ ਹਾਂ ਵੀ ਤੋਹਫਾ ਫ੍ਰੀ ਆ ਜਰਸੀ ਦਾ।
ਆ ਬੱਚੀ ਆ ਜੀ ਨਾਲ। ਹਾਂਜੀ ਹਾਂਜੀ।
ਇਹਦੇ ਪੈਸੇ ਕਿੰਨੇ ਲਵਾਂਗੇ ਲਾਡੀ?
ਬਾਈ ਇਹ ਪੰਤਾਲੀ ਦੀ ਦੇ ਦਾਂਗੇ ਯਾਰ ਲਾਸਟ।
ਇਹ ਦੇ ਦਾਂਗੇ ਬਾਈ ਕਹਿੰਦਾ ਲਾਸਟ ਪੰਤਾਲੀ ਦੀ, ਤੇ ਇਹਦਾ ਮੁੱਲ ਸੰਤਾਲੀ ਆ, ਜੋੜਾ ਹੋ ਜੂ ਨੱਬੇ ਦਾ।
ਦੇ ਦਾਂਗੇ ਯਾਰ, ਜੋੜਾ ਹੀ ਦੇ ਦਾਂਗੇ, ਛੱਡ ਦਾਂਗੇ ਯਾਰ ਬਾਈ, ਕੋਈ ਗੱਲ ਨਹੀਂ।
ਹਾਂ, ਦੋ ਹਜ਼ਾਰ ਰੁਪਏ ਜੋੜੇ ਚੋਂ ਆ ਦੋ ਬਾਈ ਕਹਿੰਦਾ ਛੱਡ ਦਾਂਗੇ। ਇਹ ਬੱਚੀ ਗੱਭਣ ਆ ਤੇ ਇਹ ਸੂਈ ਹੋਈ ਆ, ਨਾਲ ਵੀ ਬੱਚੀ ਦਿਖਾਤੀ ਤੁਹਾਨੂੰ ਇਹਦੇ ਮੈਂ। ਤੇ ਹੁਣ ਮੇਰਾ ਖਿਆਲ ਆ ਤੋਕੜ ਗੱਭਣਾ,
ਹਾਂ ਵੀਰੇ, ਦੋ ਇਹ ਤੋਕੜ ਗੱਬਣਾ ਨੇ ਜੋੜਾ ਹੀ।
ਤੋਰ ਖੋਲ ਕੇ ਨੂੰ। ਇਹਦਾ ਸੂਆ ਕਿਹੜਾ?
ਇਹਦਾ ਪਹਿਲਾ ਸੂਆ ਹੀ ਆ ਬਾਈ, ਦੂਜੇ ਲਈ ਗੱਬਣਾ ਹੁਣ।
ਇਹ ਬਿਲਕੁਲ ਨਵੇਂ ਹਾਣ ਚ ਆ ਗਈ ਹੈ ਨਾ।
ਹਾਂ ਹਾਂ ਵੀਰੇ।
ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ। ਤੇ ਸੂਈ ਕਿੰਨੇ ਕੁ ਟਾਈਮ ਦੀ ਆ ਬਾਈ?
ਬਾਈ ਸੂਈ ਦਾ ਤਾਂ ਹੁਣ ਕੀ ਪਤਾ, ਜਾਣੀ ਗੱਬਣ ਚਾਰ ਮਹੀਨੇ ਦੀ ਆ ਇਹ ਹੁਣ।
ਚੈੱਕ ਪਾਸ ਆ, ਕੋਈ ਭਰਾ ਜਿਹੜਾ ਲੈ ਕੇ ਜਾਊ ਕਰਾ ਆ, ਇੱਥੋਂ ਕਰਾ ਕੇ ਲੈ ਜੀ ਹਨਾ।
ਹਾਂ ਚੈੱਕ ਪਾਸ ਵੀਰੇ, ਕਰਵਾ ਸਕਦਾ ਵੀਰੇ।
ਇੱਥੇ ਰੋਕੀ ਮਾੜੀ ਜੀ।
ਹਾਂ ਹਾਂ ਹਾਂ।
ਇਹ ਵੀ ਜਰਸੀ ਦੇ ਵਿੱਚ ਆ ਗਈ, ਲੈ ਚੱਲ ਬਾਈ।
ਆਪਾਂ ਆਪਾਂ ਚੈੱਕ ਕਰਾ ਕੇ ਵੀਡੀਓ ਬਣਾ ਲਈਦੀ ਹੈ ਨਾਲ ਹੀ।
ਠੀਕ ਆ ਗੱਲ, ਜੋ ਡਾਕਟਰ ਤੋਂ ਚੈੱਕ ਕਰਾਉਣੇ ਆ।
ਹਾਂਜੀ ਹਾਂ ਹਾਂਜੀ ਹਾਂਜੀ।
ਤੇ ਚਾਰਾਂ ਮਹੀਨਿਆਂ ਦੀ ਗੱਭਣ, ਥੱਲੇ ਦੁੱਧ ਕਿੰਨਾ ਹੁਣ?
ਦੁੱਧ ਬਈ ਇਹਦਾ ਛੇ ਤੋਂ ਸੱਤ ਕਿੱਲੋ ਵਿੱਚ ਵਿੱਚ ਆ, ਜਾਣੀ ਰੋਜ਼ ਵੱਧਦੀ ਆ ਵੀਰੇ ਆਪਣੀ ਸੇਵਾ ਨਾਲ।
ਠੀਕ ਆ,
ਹਾਂ ਉਮੀਦ ਆ ਵੀ ਆ ਵੱਧ ਜਾਊਗੀ, ਅੱਠ ਕਿਤੇ ਤਾਂ ਪਹੁੰਚੂਗੀ ਇਹ।
ਅੱਠ ਡੇਢ ਗੇੜਾ। ਤੇ ਬਾਕੀ ਰੰਗ ਰੂਪ ਦੀ ਜੇ ਆਪਾਂ ਗੱਲ ਕਰ ਲਈਏ, ਰੰਗ ਵਾਈਜ਼ ਬਹੁਤ ਸੋਹਣੀ ਆ ਗਈ ਤੇ ਥਣ ਦਾ ਸਾਈਜ਼ ਆ ਜਿਹੜਾ ਉਹ ਮੱਝਾਂ ਨਾਲ ਦਾ ਹੀ ਆ।
ਹਾਂ ਆਰਾਮ ਨਾਲ ਵੀਰੇ। ਚਵਾਈ ਇੱਕ ਨੰਬਰ,
ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਚਬਾਈ ਤਾਂ ਇਹਦੀ ਮੋਟੀ ਹੋਊ ਫੁੱਲ।
ਇੱਕ ਨੰਬਰ ਚਵਾਈ ਆ ਬਾਈ ਇਹ ਦੋਨਾਂ ਤੋਕੜ ਗੱਬਣ ਬਹਿੜਾਂ ਦੀ, ਮੋਟੀ ਚਵਾਈ।
ਠੀਕ ਆ ਗੱਲ, ਚਬਾਈ ਬਾਈ ਕਹਿੰਦਾ ਹੈਗੀ ਆ ਸੌ ਦੀ ਸੌ। ਇੱਧਰ ਕਰੀ ਮਾੜੀ ਜੀ ਥੱਲੇ, ਆਰਡਰ ਕੁਆਲਿਟੀ ਕਰ ਸਕਦੇ ਹੋ ਚੈੱਕ ਥੱਲਿਓਂ। ਦੁੱਧ ਬਾਈ ਕਹਿੰਦਾ ਛੇ ਤੋਂ ਸੱਤ ਕਿਲੋ ਹਾਜ਼ਰ ਹੈ ਤੇ ਪਲੱਸ ਜੇ ਗੱਲ ਕਰ ਲਈਏ ਨਾਲ ਚਾਰਾਂ ਮਹੀਨਿਆਂ ਦੀ ਗੱਭਣ ਵੀ ਆ ਗਈ।
ਹਾਂਜੀ
ਜਿਵੇਂ ਆਪਾਂ ਕਹਿ ਲਾਂਗੇ ਵੀ ਅੱਗੇ ਵਾਲੀ ਉਮੀਦ ਹੋ ਜਾਂਦੀ ਆਪਾਂ ਨੂੰ ਗੱਭਣ ਤੋਂ। ਇਹਦਾ ਰੇਟ ਲਾਡੀ
ਬਈ ਇਹਦਾ ਰੇਟ ਹੈਗਾ ਤੀਹ ਹਜ਼ਾਰ ਰੁਪਈਆ, ਛੱਡ ਦਾਂਗੇ ਆਪਾਂ ਜਮਾ ਲੈਣ ਦੇਣ ਅਠਾਈ ਹਜ਼ਾਰ ਦੀ,
ਅਠਾਈ ਦੀ ਦੇ ਦਾਂਗੇ, ਬਾਕੀ ਜੋੜੇ ਦਾ ਕਰ ਲਾਂਗੇ ਨਾ।
ਬਾਕੀ ਜੋੜੇ ਦਾ ਕਰਦਾ ਕੋਈ ਗੱਲ ਨਹੀਂ।
ਇਹ ਵੀ ਤੋਕੜ ਗੱਭਣਾ ਨਾਲ ਵਾਲੀ, ਧੋਰ ਚੋਬਰਾ ਖੋਲ ਕੇ।
ਹਾਂ ਇਹ ਵੀ ਤੋਕੜ ਗੱਬਣਾ ਵੀਰੇ।
ਇਹ ਵੀ ਨਵੇਂ ਹਾਣ 'ਚ ਲੱਗਦੀ ਹੈ ਨਾ।
ਹਾਂ ਇਹ ਪਹਿਲਾ ਸੂਆ ਦੂਏ ਲਈ ਗੱਬਣਾ ਵੀਰੇ, ਇਹ ਵੀ ਚਾਰ ਕੁ ਮਹੀਨਿਆਂ ਦੀ ਹੈ।
ਇਹ ਵੀ ਚਾਰ ਡੇਢ ਗੇੜਾ।
ਹਾਂਜੀ।
ਇਹਦੇ ਕੋਲ ਦੁੱਧ ਕਿੰਨਾ ਹੋਣਾ?
ਇਹਦੇ ਥੱਲੇ ਬਾਈ ਹੈਗਾ ਚਾਰ ਕਿੱਲੋ ਹੁਣ, ਇਹ ਰਾਤ ਆਈ ਆ, ਵੱਧ ਜੂਗੀ।
ਠੀਕ ਹੈ, ਮਤਲਬ ਪੰਜ ਤੋਂ ਛੇ ਕਿਲੋ ਡੇਢ ਗੇੜ ਕਰ ਜੂ।
ਹਾਂ ਕਰ ਜੂ ਬਾਈ। ਹਾਂ
ਸੂਆ ਇਹਦਾ ਵੀ ਪਹਿਲਾ ਤੇ ਆ ਗਈ ਇਹ ਵੀ ਪਿਓਰ ਜਰਸੀ 'ਚ ਹੀ, ਲੈ ਚੱਲ ਬਾਈ। ਇਹ ਵੀ ਬਾਈ ਕਹਿੰਦਾ ਚਾਰਾਂ ਮਹੀਨਿਆਂ ਦੀ ਗੱਭਣ ਆ। ਚਬਾਈ ਦੀ ਕਿਵੇਂ ਆ ਇਹ?
ਚਵਾਈ ਦੀ ਪੂਰੀ ਵਧੀਆ ਬਾਈ।
ਹੈਗੀ ਆ ਸੌ ਦੀ ਸੌ।
ਹਾਂ ਵੀਰੇ ਹਾਂ।
ਬੱਚੇ ਤਾਂ ਨਹੀਂ ਹੈਗੇ ਇਹਨਾਂ ਨਾਲ?
ਨਹੀਂ ਬਈ ਬੱਚੇ ਨਹੀਂ ਹੈਗੇ।
ਆ ਬੱਚੇ ਬਾਈ ਕਹਿੰਦਾ ਗੱਬਣਾ ਦੇ ਨਾਲ ਹੈ ਨਹੀਂ, ਪਰ ਹੈਗੀਆਂ ਦੋ ਹੀ ਪਹਿਲੇ ਪਹਿਲੇ ਸੂਏ ਨੇ, ਕਿਉਂਕਿ ਉਹੀ ਗੱਲ ਆ ਵੀ ਨਵੇਂ ਪਸ਼ੂ ਨੇ ਅੱਗੇ ਬਣਨ ਵਾਲੇ ਨੇ।
ਹਾਂ ਜੀ ਪਹਿਲੇ ਪਹਿਲੇ ਸੂਏ ਜੀ।
ਜਿਵੇਂ ਇੱਕ ਆਹ ਬੱਚੀ ਦਿਖਾਈ ਆ ਤੁਹਾਨੂੰ ਮੈਂ, ਇਹ ਵੀ ਪਹਿਲਾ ਸੂਆ ਸੂਈ ਹੋਈ ਆ, ਚਾਰਾਂ ਮਹੀਨਿਆਂ ਦੀ ਗੱਭਣ ਹੈ ਤੇ ਇਹ ਵੀ ਚਾਰਾਂ ਦੇ ਨੇੜ ਤੇੜੀ ਗੱਭਣ ਆ। ਬਾਈ ਕਹਿੰਦਾ ਚੈੱਕ ਦੋਵਾਂ ਦੀ ਕਰਾ ਕੇ ਵੀਡੀਓ ਬਾਈ ਨੇ ਬਣਾਈ ਹੋਈ ਆ। ਤੇ ਬਾਕੀ ਜੇ ਕਿਸੇ ਭਰਾ ਨੇ ਚੈੱਕ ਕਰਾ ਕੇ ਲਿਜਾਣੀ ਆ ਉਰੋਂ ਤਾਂ ਬਾਈ ਆਪਦਾ ਚਾਹੇ ਡਾਕਟਰ ਨਾਲ ਲਿਆਇਓ, ਬਾਈ ਕੋਲੋਂ ਚੈੱਕ ਕਰਾ ਕੇ ਲੈ ਜਿਓ। ਇਹਦਾ ਰੇਟ ਕੀ ਰਹੂਗਾ ਬਾਈ?
ਇਹ ਬਾਈ ਦੇ ਦਾਂਗੇ ਪੱਚੀ ਦੀ ਆਪਾਂ।
ਪੱਚੀ। ਉਹਦਾ ਕਿੰਨਾ ਦੱਸਿਆ ਦੂਜੀ ਦਾ?
ਉਹਦਾ ਤੀਹ ਸੀਗਾ ਬਾਈ, ਪਚਵੰਜਾ ਜੋੜੇ ਦਾ ਵਾ। ਚੱਲ ਦੋ ਤਿੰਨ ਹਜ਼ਾਰ ਆਪਾਂ ਮਾਣ ਤਾਣ ਕਰ ਦਾਂਗੇ ਜੇ ਜੋੜਾ ਹੀ ਲੈਣਾ।
ਠੀਕ ਹੈ, ਬਵੰਜਾ ਦੇ ਦਾਂਗੇ।
ਬਵੰਜਾ ਦਾ ਹੀ ਦੇ ਦਾਂਗੇ ਯਾਰ।
ਇਹ ਜੋੜਾ ਬਾਈ ਕਹਿੰਦਾ ਬਵੰਜਾ ਹਜ਼ਾਰ ਦਾ ਦੇ ਦਾਂਗੇ, ਦੋਹੇ ਪਹਿਲਾਂ ਬੱਚੀਆਂ ਆ ਗਈਆਂ। ਤੇ ਹੁਣ ਆਪਾਂ ਮਾਰ ਦੇਣਾ ਕੈਮਰਾ, ਮੇਰਾ ਖਿਆਲ ਆ ਪੰਜ ਨੰਬਰ ਵਾਲੀ ਇਹ ਵੱਡੀ ਆ ਗਈ ਬੈੜ ਹਨਾ।
ਹਾਂ ਬਾਈ ਹਾਂ।
ਆ ਇਹ ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ ਤੇ ਝੋਲ ਵੀ ਇਹਦੇ ਆਰਡਰ 'ਚ ਚੰਗੀ ਆ। ਜੇ ਗੱਲ ਕਰ ਲਈਏ, ਇਹਦਾ ਸੂਆ ਕਿਹੜਾ ਬਾਈ?
ਬਾਈ ਇਹ ਦੂਏ ਸੂਏ ਹੁੰਦੀ ਆ ਜੀ।
ਦੂਜਾ ਸੂਆ।
ਹਾਂਜੀ ਬਈ ਇਹ ਲਊਗੀ ਦਸ ਤੋਂ ਪੰਦਰਾਂ ਦਿਨ ਆਰਾਮ ਨਾਲ ਵੀਰੇ।
ਕਿੰਨੇ ਕੁ ਦਿਨ ਪੈਂਡਿੰਗ ਨੇ ਇਹਦੇ? ਦਸ ਪੰਦਰਾਂ ਦਿਨ ਲੈ ਜੂ ਹਨਾ।
ਹਾਂ ਦੁੱਧ ਜਾਣੀ ਹੈਗੀ ਆ ਸੋਲਾਂ ਸਤਾਰਾਂ ਕਿੱਲੋ ਵਾਲੀ, ਵੱਧ ਸੇਵਾ ਦਾ।
ਠੀਕ ਆ। ਤੇ ਬਾਕੀ ਇਹਦੀ ਝੋ ਝੋਲ ਵੀ ਚੰਗੀ ਆ ਆਰਡਰ 'ਚ ਹਨਾ।
ਹਾਂ
ਆ ਝੋਲ ਵੀ ਚੰਗੀ ਆ ਤੇ ਜਿਵੇਂ ਆਪਾਂ ਕਹਿ ਲਈਏ ਵੀ ਇਹ ਪੇਟ ਵਾਲੀ ਬੱਚੀ ਆ ਗਈ, ਚੌੜੇ ਢਾਂਚੇ 'ਚ ਆ ਗਈ ਇਹ ਵੀ ਜਰਸੀ ਦੇ ਵਿੱਚ, ਸੂਆ ਦੂਜਾ।
ਹਾਂਜੀ ਹਾਂਜੀ।
ਤੇ ਦਿਨ ਜਿੱਦਾਂ ਬਾਈ ਨੇ ਦੱਸੇ ਨੇ ਵੀ ਇਹ ਪੰਦਰਾਂ ਦੇ ਏੜ ਗੇੜ ਬਾਈ ਕਹਿੰਦਾ ਕੱਢ ਸਕਦੀ ਆ। ਚਬਾਈ ਦੀ ਕਿਵੇਂ ਦੱਸੀ ਆ ਇਹ?
ਹਾਂ ਵੀਰੇ ਆਰਾਮ ਨਾਲ ਬਾਈ, ਚਵਾਈ ਦੀ ਵਧੀਆ ਵੀਰੇ।
ਸੌ ਦੀ ਸੌ।
ਹਾਂਜੀ ਹਾਂ।
ਤੇ ਗੱਬਣ ਤਾਂ ਜਰਸੀ ਤੋਂ ਹੋਊ ਤਕਰੀਬਨ ਇਹ ਹਨਾ।
ਹਾਂ ਹਾਂ ਵੀਰੇ।
ਆ ਗੱਬਣ ਤਕਰੀਬਨ ਤਕਰੀਬਨ ਜਰਸੀ ਤੋਂ ਹੋਊ, ਪਰ ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਕਿਉਂਕਿ ਚਬਾਈ ਦੀ ਮੇਰੇ ਆਈਡੀਏ ਦੇ ਹਿਸਾਬ ਨਾਲ ਵੀ ਚਬਾਈ ਦੀ ਚੰਗੀ ਨਿਕਲੂ, ਮੋਟੀ ਵਧੀਆ।
ਹਾਂਜੀ ਹਾਂ, ਥਾਣੀ ਥਾਣੀ ਦੱਸਦਾ ਵੀਰੇ।
ਇਹਦਾ ਥਾਣੇ ਦੱਸਦਾ ਕਿਉਂਕਿ ਮੱਝਾਂ ਨਾਲ ਦਾ ਥਣ ਲੱਗਿਆ ਬੱਚੀ ਨੂੰ। ਤੇ ਬਲ ਢਿੱਲਾਂ ਨੇ ਜਿਹੜੀਆਂ ਉਹ ਵੀ ਚੰਗੀਆਂ ਨੇ ਆਰਡਰ 'ਚ, ਢਿੱਲਾਂ ਬਹੁਤ ਰੱਖਦੀ ਆ।
ਹਾਂਜੀ ਹਾਂਜੀ।
ਇਹਦੇ ਪੈਸੇ ਕਿੰਨੇ ਲਵਾਂਗੇ?
ਬਈ ਇਹਦਾ ਬਿਆਲੀ ਹਜ਼ਾਰ ਰੁਪਈਆ, ਅਠੱਤੀ ਦੀ ਜਮਾ ਲਾਸਟ ਦੇ ਦਾਂਗੇ। ਹਲੇ ਬਾਲ ਬੂਲ ਦੇ ਲੋ, ਕਿਉਂਕਿ ਦਸ ਪੰਦਰਾਂ ਦਿਨ ਸਾਂਭਣੀ ਵੀ ਆ ਹਨਾ, ਤੇ ਅਠੱਤੀ ਦੀ ਦੇ ਦਾਂਗੇ ਲਾਸਟ ਦੇ ਦਾਂਗੇ।
ਠੀਕ ਹੈ ਗੱਲ। ਅਠੱਤੀ ਦੀ ਬਾਈ ਕਹਿੰਦਾ ਦੇ ਦਾਂਗੇ, ਮੁੱਲ ਬਿਆਲੀ ਆ।
ਹਾਂਜੀ ਹਾਂ।
ਤੇ ਆਹ ਐਚ ਐਫ ਕੰਪਨੀ
ਇਹਨੂੰ ਬਈ ਹੋ ਗਿਆ ਮਹੀਨਾ ਡੇਢ ਮਹੀਨਾ ਸੂਈ ਨੂੰ।
ਆ ਬੱਚਾ ਨਾਲ ਇਹਦੇ ਮੇਲ ਕਾਫ ਹੈ ਨਾ।
ਹਾਂ ਇਹਦਾ ਬੱਚਾ ਵਾ। ਹਾਂਜੀ ਹਾਂਜੀ। ਇਹ ਵੀ ਉਧਰੋਂ ਹੀ ਆਈ ਹੋਈ ਆ ਵੀਰੇ। ਕਈ ਵੀਰ ਕਹਿੰਦੇ ਐਚ ਐਫ ਆ ਬੱਚਾ ਜਰਸੀ ਦਾ, ਇਹ ਆਈ ਉਧਰੋਂ ਹਿਮਾਚਲ ਤੋਂ ਹੀ ਆਈ ਹੋਈ ਆ ਵੀਰੇ।
ਠੀਕ ਹੈ ਗੱਲ। ਹਾਂਜੀ ਠੀਕ ਹੈ ਗੱਲ।
ਹਾਂ ਹਾਂ
ਆ ਇਹਦਾ ਕਲਰ ਆਪਾਂ ਗੱਲ ਕਰ ਲਈਏ, ਰੰਗ ਐਚ ਐਫ ਵਾਲਾ ਆ ਗਿਆ, ਉਹ ਕੱਦ ਕਾਠੀ ਤੇ ਉਦਾਂ ਦੁੱਧ ਦੀ ਆਪਾਂ ਕੁਆਲਿਟੀ ਦੀ ਗੱਲ ਕਰ ਲਈਏ, ਇਹਨਾਂ ਨਾਲ ਦਾ ਹੀ ਹੋਊ, ਜਰਸੀਆਂ ਨਾਲ ਦਾ ਹੀ।
ਹਾਂ ਇਹਨਾਂ ਨਾਲ ਦਾ ਹੀ ਵੀਰੇ। ਹਾਂਜੀ ਹਾਂਜੀ।
ਡੇਢ ਮਹੀਨੇ ਦਾ ਸੂਆ ਇਹਦਾ,
ਹਾਂ ਬਈ ਮਹੀਨੇ ਤੋਂ ਵੱਧ ਹੀ, ਡੇਢ ਮਹੀਨੇ ਦੇ ਨੇੜੇ ਤੇੜੇ ਹੋ ਗਿਆ।
ਸਵਾ ਡੇਢ ਦੇ ਏੜ ਗੇੜ ਹੋਊਗਾ।
ਹਾਂਜੀ ਹਾਂਜੀ।
ਦੁੱਧ ਕਿੰਨਾ ਹੁਣ ਇਹਦੇ ਕੋਲੇ ਹਾਜ਼ਰ?
ਦੁੱਧ ਵੀਰੇ ਦੇ ਇਹ ਆਈ ਆ ਬਾਰਾਂ ਕਿੱਲੋ ਤੋਂ, ਆਪਣੇ ਕੋਲੇ ਰਾਤ ਹੀ ਆਈਆਂ ਨੇ। ਆਪਾਂ ਜਾਣੀ ਦਸ ਦੀ ਗਾਰੰਟੀ ਦੇ ਕੇ ਦੇਵਾਂਗੇ, ਦੁੱਧ ਚਾਹੇ ਬਾਰਾਂ ਤੇਰਾਂ ਕਿੱਲੋ ਹੀ ਚਵਾਈ ਜਾਵੇ।
ਚਵਾਈ ਦੀ ਕਿਵੇਂ ਆ?
ਚਵਾ ਦੂਗੀ, ਚਵਾਈ ਦੀ ਇੱਕ ਨੰਬਰ ਆ ਵੀਰੇ। ਚਵਾਈ ਦੀ ਯਾਰ ਕੋਈ ਨਹੀਂ ਖੋਟੀ ਹੈਗੀ ਬਾਈ।
ਠੀਕ ਆ ਗੱਲ।
ਹਾਂਜੀ ਸਾਰੀਆਂ ਹੀ ਪੂਰੀਆਂ ਵਧੀਆ ਚਵਾਈ ਦੀਆਂ ਹਨ।
ਚਵਾਈ ਦੀਆਂ ਸਾਰੀਆਂ ਸੌ ਦੀਆਂ ਸੌ ਨੇ। ਥਣ ਦਾ ਸਾਈਜ਼ ਸੋਹਣਾ ਰੱਖਦੀ ਆ। ਤੇ ਜਿਵੇਂ ਬਾਈ ਨੇ ਦੱਸਿਆ ਵੀ ਆਈ ਉਧਰੋਂ ਆਏ ਵੀ, ਤੇ ਜਿਹੜਾ ਰੰਗ ਰੂਪ ਹੈ, ਰੰਗ ਰੂਪ ਇਹਦਾ ਹੈਗਾ ਐਚ ਐਫ ਵਾਲਾ, ਪਰ ਬਾਡੀ ਦੀ ਗੱਲ ਕਰ ਲਈਏ, ਕਰੈਕਟਰ ਦੀ ਗੱਲ ਕਰ ਲਈਏ, ਉਹ ਆ ਗਏ ਇਹਦੇ ਚ ਸੱਜਣੋ ਜਰਸੀ ਵਾਲੇ ਸਾਰੇ। ਸੂਆ ਕਿਹੜਾ ਲੱਗੀ ਦਾ?
ਸੂਆ ਬਾਈ ਦੂਜਾ, ਕੱਦ ਕਾਠ ਦੀ ਵੀ ਉਹੀ ਜਰਸੀਆਂ ਵਾਲਾ ਕੱਦ ਕਾਠ ਆ
ਸੂਆ ਦੂਜਾ। ਪੈਸੇ ਕਿੰਨੇ ਲਵਾਂਗੇ ਇਹਦੇ?
ਬਈ। ਇਹਦਾ ਅਠਾਈ ਹਜ਼ਾਰ ਰੁਪਈਆ ਲੈਣ ਦੇਣਾ ਜਿਹੜਾ ਲੈਣਾ ਵੀਰੇ, ਮੁੱਲ ਨਹੀਂ ਕਰਿਆ, ਮੁੱਲ ਬੱਤੀ ਹਜ਼ਾਰ ਆ।
ਠੀਕ ਆ ਗੱਲ।
ਫਿਰ ਦੱਸ ਦਿੰਨੇ ਆ ਹਨਾ, ਮੁੱਲ ਬੱਤੀ ਆ, ਜਿਹੜਾ ਲੈਣਾ ਆਪਾਂ ਅਠਾਈ ਹਜ਼ਾਰ ਲਾਸਟ
ਬਾਈ ਕਹਿੰਦਾ ਇਹਦਾ ਲੈਣਾ ਪੂਰਾ ਅਠਾਈ ਹਜ਼ਾਰ, ਮੁੱਲ ਹੈਗਾ ਬੱਤੀ ਹਜ਼ਾਰ ਰੁਪਿਆ। ਤੇ ਸੂਆ ਦੂਜਾ ਤੇ ਦੁੱਧ ਆ ਗਿਆ ਬਾਰਾਂ ਕਿਲੋ ਦੇ ਏੜ ਗੇੜ ਹਾਜ਼ਰ।
ਤੇ ਬਾਕੀ ਜਿਵੇਂ ਬਾਈ ਨੇ ਦੱਸਿਆ ਵੀ ਥੋੜਾ ਬਹੁਤਾ ਸਫ਼ਰ ਕਰਕੇ ਪਸ਼ੂ ਹਨਾ ਕਿਲੋ ਅੱਧ ਕਿਲੋ ਇੱਧਰ ਉੱਧਰ ਕਰ ਜਾਂਦਾ। ਤੇ ਬਾਕੀ ਉਦਾਂ ਬਾਈ ਕਹਿੰਦਾ ਆਪਾਂ ਨੇ ਬਾਰਾਂ ਕਿਲੋ ਤੋਲ ਕੇ ਲਿਆਂਦੀ ਆ ਉੱਥੋਂ, ਇਹ ਦੇਣੀ ਆ ਫਿਕਸ ਅਠਾਈ ਹਜ਼ਾਰ ਦੀ।
ਹਾਂਜੀ ਹਾਂਜੀ।
ਨੰਬਰ ਬੋਲੋ ਜੀ।
ਅਠਾਨਵੇਂ ਪੰਜ ਸਤਵੰਜਾ ਜੀ, ਅਠਾਨਵੇਂ ਇੱਕ ਬਾਈ, ਸਤਾਸੀ ਦੋ ਨੱਬੇ, ਸਤਾਨਵੇਂ ਅੱਠ ਸੌ ਇਕਾਹਠ।
ਨੰਬਰ ਸੱਜਣੋ ਬਾਈ ਦੇ ਸਕਰੀਨ ਤੇ ਚਲਾ ਦੂੰਗਾ, ਇਹਨਾਂ ਚੋਂ ਜਿਹੜੀ ਵੀ ਵੱਛੀ ਪਸੰਦ ਆਊਗੀ ਨੇੜੇ ਆ ਕੇ ਤਸੱਲੀ ਕਰਕੇ ਚੈੱਕ ਕਰਾ ਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।